ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਜੋ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ Amritpal Singh ਨੂੰ ਲੈ ਕੇ, ਕਿਉਂਕਿ ਸਾਡੇ ਪੰਜਾਬ ਦੇ ਸਿੱਖ ਜਥੇਬੰਦੀਆਂ ਸੜਕਾਂ ਤੇ ਉਤਰੇ ਤੇ ਜਿਹੜਾ ਕਿ ਰੋਸ ਕਰ ਰਹੇ ਆ, ਕਿਉਂਕਿ ਸਾਡੇ ਬੰਦੀ ਸਿੰਘਾਂ ਨੂੰ ਲੈ ਕੇ ਤੇ ਜਿਵੇਂ ਕਿ ਅੰਮ੍ਰਿਤਪਾਲ ਦੇ ਨਾਲ ਜਿਹੜੇ ਸਾਥੀ ਬੰਦ ਆ ਤੇ ਉਹਨਾਂ ਨੂੰ ਲੈ ਕੇ, ਕਿਉਂਕਿ ਅੰਮ੍ਰਿਤਪਾਲ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਨਵੀਂ ਪਾਰਟੀ ਬਣਨ ਜਾ ਰਹੀ ਆ, ਇਹ ਸਾਡੇ ਸਿੱਖ ਜਥੇਬੰਦੀਆਂ ਦਾ ਕਹਿਣਾ ਇਹ ਆ ਵੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਅੰਮ੍ਰਿਤਪਾਲ ਬਾਹਰ ਆਉਣ ਜਾ ਰਹੇ ਆ ਦੋ ਹਜ਼ਾਰ ਪੱਚੀ ਦੇ ਵਿੱਚ। ਤੇ ਕਹਿਣ ਦਾ ਮਤਲਬ ਵੀ ਹੁਣ ਇੱਕ ਵੱਡਾ ਰੋਸ ਜਤਾਇਆ ਜਾ ਰਿਹਾ, ਜਿਹੜਾ ਕਿ ਸੜਕਾਂ ਤੇ ਸੈਲਾਬ ਆ ਗਿਆ। ਸਾਡੇ ਪੰਜਾਬ ਦੇ ਲੋਕ ਇੱਕ ਜਿਹੜਾ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਇੱਕ ਇਕਜੁੱਟ ਹੋ ਚੁੱਕੇ ਆ ਤੇ ਜਿਹਦੇ ਵਿੱਚ ਸਾਡੇ ਪੰਜਾਬ ਦੀ ਇੱਕ ਲਹਿਰ ਬਣ ਗਈ ਵੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਅੰਮ੍ਰਿਤਪਾਲ ਬਾਹਰ ਆਉਣ ਜਾ ਰਿਹਾ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਤਾਂ ਵੋਟਾਂ ਦੇ ਵਿੱਚ ਤਾਂ ਜਿੱਤਣਾ ਹੀ ਜਿੱਤਣਾ ਗਾ, ਕਿਉਂਕਿ ਜਿਵੇਂ ਇਸ ਵਾਰ ਸਾਡੇ ਲੋਕਾਂ ਨੇ ਜਿਤਾਇਆ ਪਿਆਰ ਸਤਿਕਾਰ ਨਾਲ, ਜੋ ਕਿ ਜਿੱਤੇ ਹੋਏ ਐਮਪੀ ਨੂੰ, ਨੁਮਾਇੰਦੇ ਨੂੰ, ਤੇ ਇਹਨਾਂ ਨੇ ਜੇਲ੍ਹ ਦੇ ਵਿੱਚ ਰੱਖਿਆ ਹੋਇਆ। ਇਹ ਪੰਜਾਬ ਸਰਕਾਰ ਦੀ ਜੇ ਬਹੁਤ ਵੱਡਾ ਕਹਿ ਦਈਏ ਧੱਕਾ ਗਾ, ਹਰ ਵਕਤ ਇਹ ਸਾਜ਼ਿਸ਼ ਹੁੰਦੀ ਆ ਪੰਜਾਬ ਸਰਕਾਰ ਦੀ, ਜਦੋਂ ਵੀ ਕੋਈ ਬਾਹਰ ਆਉਣ ਦੀ ਵਾਰੀ ਹੁੰਦੀ ਆ ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਤਾਂ ਵੱਡੀ ਗੱਲ ਹੁਣ ਇਹ ਆ ਵੀ ਜਿਹੜੀ ਤੀਜੀ ਵਾਰ ਐਨਐਸਏ ਲੱਗੀ ਆ, ਕਿਸ ਆਧਾਰ ਲੱਗੀ ਆ? ਤਾਂ ਬਣੇ ਰਹੋ ਚੈਨਲ ਤੇ, ਇੱਕ ਵੀਡੀਓ ਸੁਣਾਵਾਂਗੇ ਜੋ ਕਿ ਬਾਈ ਸਾਡੇ ਸਿੱਖ ਜਥੇਬੰਦੀਆਂ ਦਾ ਕੀ ਕਹਿਣਾ ਬੰਦੀ ਸਿੰਘਾਂ ਨੂੰ ਲੈ ਕੇ। ਤਾਂ ਫਿਰ ਆਪਾਂ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਦੋ ਕੁ ਮਿੰਟ ਦੀ ਵੀਡੀਓ ਇਹ ਸੁਣੋ, ਫਿਰ ਕਰਦੇ ਹਾਂ ਵਿਚਾਰ ਸਾਂਝੇ, ਸੁਣੋ ਵੀਡੀਓ।
ਸਿੱਖ ਜਥੇਬੰਦੀਆਂ ਦੇ ਵੱਲੋਂ ਸਰਕਾਰ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਉੱਥੇ ਹੀ ਸਰਕਾਰ ਨੂੰ ਉਹਨਾਂ ਨੇ ਕਿਹਾ ਹੈ ਕਿ ਸਾਡੇ ਬੰਦੀ ਸਿੰਘ ਰਿਹਾ ਕਰੋ, ਨਹੀਂ ਤਾਂ ਅਸੀਂ ਵੱਡੇ ਸੰਘਰਸ਼ ਦਾ ਐਲਾਨ ਕਰਾਂਗੇ। ਦੱਸ ਦਈਏ ਕਿ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਉੱਥੇ ਹੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅੱਜ ਸਿੱਖ ਜਥੇਬੰਦੀਆਂ ਮੁੜ ਤੋਂ ਜਿਹੜੇ ਕਿ ਵੱਡੇ ਇਕੱਠ ਦੇ ਵਿੱਚ ਦਿਖਾਈ ਦੇ ਰਹੀਆਂ ਨੇ ਤੇ ਜਿਸ ਦੇ ਤਹਿਤ ਬਾਬਾ ਰਾਜਾ ਰਾਸ ਦਾ ਬਿਆਨ ਸਾਹਮਣੇ ਆ ਰਿਹਾ, ਦੂਜੇ ਪਾਸੇ ਸਰਕਾਰ ਨੂੰ ਲਲਕਾਰਿਆ ਜਾ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਲੰਮਾ ਸਮਾਂ ਹੋ ਗਿਆ ਹੈ ਤੇ ਹਜੇ ਤੱਕ ਬੰਦੀ ਸਿੰਘ ਰਿਹਾ ਨਹੀਂ ਕੀਤੇ ਤੇ ਜਿਸ ਦੇ ਤਹਿਤ ਹੁਣ ਸਿੱਖ ਜਥੇਬੰਦੀਆਂ ਨੂੰ ਲੈ ਕੇ ਲਗਾਤਾਰ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਸਰਕਾਰ ਨੂੰ ਲਲਕਾਰਿਆ ਜਾ ਰਿਹਾ ਹੈ ਤੇ ਜਿਸ ਦੇ ਤਹਿਤ ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਜੇਕਰ ਬੰਦੀ ਸਿੰਘ ਰਿਹਾ ਨਹੀਂ ਹੁੰਦੇ ਤਾਂ ਅਸੀਂ ਵੱਡੇ ਤੋਂ ਵੱਡਾ ਸੰਘਰਸ਼ ਕਰਾਂਗੇ। ਤੇ ਉੱਥੇ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਜਿਹੜੇ ਕਿ ਨਿਹੰਗ ਸਿੰਘਾਂ ਦੇ ਵੱਲੋਂ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਜਿਸ ਦੇ ਤਹਿਤ ਅੱਜ ਵੱਡੇ ਇਕੱਠ ਦੇ ਵਿੱਚ ਸਿੱਖ ਜਥੇਬੰਦੀਆਂ ਮੁੜ ਤੋਂ ਸੜਕ ਦੇ ਉੱਤੇ ਆ ਉਤਰੀਆਂ ਨੇ ਤੇ ਜਿਸ ਦੇ ਤਹਿਤ ਲਗਾਤਾਰ ਹੁਣ ਸਰਕਾਰ ਨੂੰ ਸਿੱਖ ਜਥੇਬੰਦੀਆਂ ਲਲਕਾਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਉੱਥੇ ਹੁਣ।
ਹਾਂਜੀ, ਇਹ ਜੋ ਸਾਡੇ ਸਿੱਖ ਜਥੇਬੰਦੀਆਂ ਦਾ ਇਹ ਕਹਿਣਾ ਵੀ ਅਗਰ ਜੇ ਇਸ ਵਾਰ ਸਾਡੇ ਜੋ ਬੰਦੀ ਸਿੰਘ ਰਿਹਾ ਨਹੀਂ ਹੋਏ ਤਾਂ ਵੱਡੇ ਪੱਧਰ ਤੇ ਰੋਸ ਹੋਊਗਾ, ਵੱਡੇ ਪੱਧਰ ਤੇ ਜਿਹੜੀ ਕਿ ਉਹ Amritpal Singh ਦੇ ਹੱਕ ਦੇ ਵਿੱਚ ਤੇ ਸਾਡੇ ਬੰਦੀ ਸਿੰਘਾਂ ਵਾਸਤੇ ਇਹ ਮੋਰਚੇ ਰੱਖੇ ਜਾਣਗੇ। ਤੇ ਪਰ ਕਹਿਣ ਦਾ ਮਤਲਬ ਜਿਵੇਂ ਪੰਜਾਬ ਸਰਕਾਰ ਸਾਡੇ ਸਿੱਖਾਂ ਨਾਲ ਸੁਰ ਸ਼ੁਰੂ ਤੋਂ ਹੀ ਧੱਕੇ ਕਰਦੀ ਆਈ ਆ, ਚਾਹੇ ਸੈਂਟਰ ਸਰਕਾਰ ਆ ਚਾਹੇ ਪੰਜਾਬ ਸਰਕਾਰ, ਜਦੋਂ ਦੀਆਂ ਇਹ ਸਰਕਾਰਾਂ ਸਿੱਖਾਂ ਨਾਲ ਧੱਕੇ ਹੁੰਦੇ ਆਏ ਆ। ਤਾਂ ਹੁਣ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਲਹਿਰ ਬਣੀ ਆ, ਦੋ ਹਜ਼ਾਰ ਸਤਾਈ ਦੇ ਵਿੱਚ Amritpal Singh ਬਾਹਰ ਆਉਣ ਜਾ ਰਿਹਾ ਤੇ ਜਿਹੜੀ ਕਿ ਹੁਣ ਦੂਸਰੀ ਪਾਰਟੀ ਵੀ ਅੰਮ੍ਰਿਤਪਾਲ ਦੀ ਬਣੂਗੀ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਦੇ ਵਿੱਚ। ਤਾਂ ਹੁਣ ਜੇ ਹੁਣ ਤੁਹਾਨੂੰ ਇੱਕ ਦੱਸਣ ਜਾਂਦੇ ਆ, ਜਿਹੜੀ ਪੰਜਾਬ ਸਰਕਾਰ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਹੋਈ ਆ, ਜਿਹੜੇ ਮੁੱਦੇ ਅੰਮ੍ਰਿਤਪਾਲ ਦੇ ਸੀ ਤਾਂ ਇਹਨਾਂ ਨੇ ਸੋਚਿਆ ਵੀ ਹੁਣ ਸਾਡੇ ਪੌਣੇ ਦੋ ਤਿੰਨ ਸਾਲ ਹੋ ਗਏ ਆਈ ਨੂੰ ਸਰਕਾਰ, ਕੁਝ ਚੰਗਾ ਤਾਂ ਕੀਤਾ ਨਹੀਂ, ਉਦੋਂ ਪਹਿਲਾਂ ਕੁਝ ਨਹੀਂ ਕੀਤਾ। ਇਹਨਾਂ ਨੂੰ ਪਤਾ ਲੱਗਿਆ ਪੰਜਾਬ ਸਰਕਾਰ ਨੂੰ ਵੀ ਸਾਡੇ ਵਾਸਤੇ ਲੋਕਾਂ ਦੇ ਦਿਲਾਂ 'ਚ ਨਫ਼ਰਤ ਆ, ਕਿਉਂ ਨਾ ਆਪਾਂ ਕੋਈ ਲਹਿਰ ਚੱਕੀਏ ਨਸ਼ੇ ਦੇ ਪ੍ਰਤੀ, ਕਿਉਂਕਿ ਪੰਜਾਬ ਨਸ਼ੇ ਨਾਲ ਜੂਝ ਰਿਹਾ। ਪਹਿਲਾਂ ਵੀ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣੀ ਸੀ। ਸੀਐਮ ਭਗਵੰਤ ਮਾਨ ਨੇ ਕੀ ਕਹਿੰਦਾ ਲੋਕਾਂ ਨੂੰ? ਕਹਿੰਦਾ ਵੀ ਛੱਬੀ ਜਨਵਰੀ ਤੱਕ ਚਿੱਟੇ ਦਾ ਸਫਾਇਆ ਕਰ ਦਾਂਗੇ, ਪਰ ਨਹੀਂ ਹੋ ਸਕਿਆ, ਕਿਉਂਕਿ ਬਹੁਤ ਸਾਡੇ ਪੌਣੇ ਤਿੰਨ ਸਾਲ ਹੋ ਗਏ ਮੁਹਿੰਮ ਚੱਲੀ ਨੂੰ। ਤਾਂ ਇਹ ਜਿਹੜੀ ਹੁਣ ਚੱਕੀ ਆ ਨਸ਼ੇ ਤਸਕਰਾਂ ਵਾਸਤੇ ਮੁਹਿੰਮ, ਇਹਨੂੰ ਤਾਂ ਸਿਰਫ ਢਾਈ ਤਿੰਨ ਮਹੀਨੇ ਹੋਏ ਆ ਤੇ ਪੌਣੇ ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ। ਹੁਣ ਇਹਨਾਂ ਦੇ ਯਾਦ ਆ ਗਿਆ, ਜਦੋਂ ਸਾਡੇ ਚਿੱਟੇ ਨਾਲ ਕਈ ਨੌਜਵਾਨ ਜਾਨਾਂ ਦੇ ਦਿੱਤੀਆਂ, ਕਿੰਨੇ ਇੱਕ ਇੱਕ ਪਿੰਡ ਚੋਂ ਚਾਰ ਚਾਰ ਨੌਜਵਾਨ ਹਰ ਰੋਜ਼ ਮਰਦੇ ਸੀ, ਜਿਹੜੇ ਉਹ ਅੱਜ ਜਿੰਨ ਜੇ ਪਹਿਲਾਂ ਮੁਹਿੰਮ ਚੱਕੀ ਹੁੰਦੀ, ਕਿੰਨੇ ਮਾਵਾਂ ਦੇ ਪੁੱਤ ਇਹ ਚਿੱਟੇ ਨਾਲ ਆਪਣੀਆਂ ਜਾਨਾਂ ਦੇ ਗਏ, ਤਾਂ ਅੱਜ ਉਹ ਨਹੀਂ ਹੁੰਦਾ ਸੀ ਜੇ ਇਹ ਮੁਹਿੰਮ ਪਹਿਲਾਂ ਚੱਕੀ ਹੁੰਦੀ। ਤਾਂ ਹੁਣ ਜਿਹੜੀ ਇਹ ਸੈਂਟਰ ਸਰਕਾਰ ਤੇ ਜਿਹੜਾ ਪੰਜਾਬ ਸਰਕਾਰ ਦੀ ਇਹ ਸਾਜ਼ਿਸ਼ ਰਚੀ ਹੋਈ ਹੈ, ਦੋਨੇ ਸਰਕਾਰਾਂ ਨੂੰ ਅੰਮ੍ਰਿਤਪਾਲ ਤੋਂ ਡਰ ਲੱਗਦਾ। ਕਹਿਣ ਦਾ ਮਤਲਬ ਪੰਜਾਬੀ 'ਚ ਕਹਿ ਦਈਏ ਵੀ Amritpal Singh ਦੀ ਜਦੋਂ ਬਾਹਰ ਆਉਣ ਦੀ ਵਾਰੀ ਹੁੰਦੀ ਆ, ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਜਿਵੇਂ ਮੈਂ ਹਰ ਵੀਡੀਓ 'ਚ ਕਹਿਣਾ ਹੁੰਦਾ, ਜਦੋਂ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਬਣਨ ਜਾ ਰਹੀ ਸੀ, ਉਸ ਦਿਨ ਦੋ ਘੰਟਿਆਂ ਵਾਸਤੇ ਪੈਰੋਲ ਤੇ Amritpal Singh ਨੇ ਬਾਹਰ ਆਉਣਾ ਸੀ, ਤੇ ਪਰ ਉਸ ਦਿਨ ਕੀ ਹੁੰਦਾ, ਗੁਰਪ੍ਰੀਤ ਨੌ ਸ਼ਖਸ ਦਾ ਜਿਹੜਾ ਗੁਰਪ੍ਰੀਤ ਹਰੀ ਨਾਂ ਦਾ ਸ਼ਖਸ ਜਿਹੜਾ, ਉਹਦਾ ਹੱਤਿਆ ਦਾ ਕੇਸ ਲਾ ਦਿੱਤਾ ਜਾਂਦਾ Amritpal Singh ਤੇ। ਇਹ ਗੱਲ ਕਰੀਏ ਆਪਾਂ ਰਾਮ ਰਹੀਮ ਦੀ, ਇੱਕ ਸਿਰਫ ਆਪਾਂ ਕਹਿੰਦੇ ਮਤਲਬ ਬਲਾਤਕਾਰੀ ਆ ਤੇ ਉਹਨੂੰ ਜੋ ਆਪਣੀ ਮਰਜ਼ੀ ਨਾਲ ਪੈਰੋਲ ਮਿਲਦੀ ਆ ਸਾਲ ਦੇ ਵਿੱਚ ਬਾਰਾਂ ਤੇਰਾਂ ਵਾਰ, ਤਾਂ ਫਿਰ Amritpal Singh ਵਾਸਤੇ ਅੱਡ ਕਾਨੂੰਨ ਕਿਉਂ? ਕਿਉਂਕਿ ਇੱਕ ਸਿੱਖੀ ਦੇ ਰਾਹ ਤੇ ਤੋਰਨ ਵਾਸਤੇ ਜਿਹੜੇ ਸਾਡੇ ਆਪਣੇ ਪੰਜਾਬ ਨੂੰ ਇੱਕ ਦੋ ਹੀ ਉਹਦੇ ਮੁੱਦੇ ਹੈਗੇ, ਇੱਕ ਨਸ਼ੇ ਦਾ ਮੁੱਦਾ, ਇੱਕ ਸਾਡੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਆ ਸਿੱਖੀ ਦੇ ਰਾਹ ਤੇ ਤੋਰਨਾ, ਅੰਮ੍ਰਿਤ ਛਕਾਉਣਾ। ਕੋਈ ਮਾੜੀ ਗੱਲ ਨਹੀਂ ਹੈਗੀ। ਜੋ ਪੰਜਾਬ ਦੀ ਗੱਲ ਕਰਦਾ, ਹਰ ਕਿਸੇ ਦੇ ਪਰਚੇ ਪਾ ਕੇ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਖਾਸ ਕਰਕੇ ਸਾਡੇ ਜਿਹੜੇ ਜਿੰਨੇ ਵੀ ਸ਼ੁਰੂ ਤੋਂ ਸਾਡੇ ਸਿੱਖਾਂ ਨਾਲ ਇਹ ਧੱਕਾ ਹੁੰਦਾ ਆ, ਦੋਨੇ ਸਰਕਾਰਾਂ, ਚਾਹੇ ਸੈਂਟਰ ਸਰਕਾਰ ਆ ਚਾਹੇ ਪੰਜਾਬ ਸਰਕਾਰ ਆ, ਤਾਂ ਹਰ ਵਕਤ ਸਾਡੇ ਸਿੱਖਾਂ ਨਾਲ ਧੱਕਾ ਹੁੰਦਾ ਹੈ। ਜਦੋਂ ਦੀ ਇਹ ਸਰਕਾਰ ਆਈ ਆ, ਉਦੋਂ ਦਾ ਤਾਂ ਪਤਾ ਹੀ ਨਹੀਂ ਕਿੰਨਾ ਕੁ ਅੱਤਿਆਚਾਰ, ਕਿੰਨੇ ਕੁ ਕਿੰਨੇ ਤਾਂ ਸਾਡੇ ਜਿਹੜੇ ਆਪਾਂ ਕਹਿ ਦਈਏ ਵੀ ਕਿਸਾਨ ਜਦੋਂ ਧਰਨੇ ਧਰਨੇ ਲੱਗਦੇ ਆ, ਜਦੋਂ ਅੰਦ ਕਿਸਾਨ ਅੰਦੋਲਨ 'ਚ ਕਈ ਜਾਨਾਂ ਚਲੀਆਂ ਗਈਆਂ ਇਹ ਨੌਜਵਾਨ। ਜੇ ਗੱਲ ਕਰੀਏ ਬੰਦੀ ਸਿੰਘਾਂ ਨੂੰ ਲੈ ਕੇ ਜਿਹੜੇ ਕਿ ਬਈ ਇਹ ਰੋਸ ਕੀਤਾ ਗਿਆ, ਤਾਂ ਮੋਰਚੇ ਦੁਬਾਰਾ ਤੋਂ ਮੈਂ ਕਹਿਣਾ ਫਿਰ ਲਾ ਦਿੱਤੇ ਜਾਣਗੇ ਜੇ ਅਗਰ ਸੁਣਵਾਈ ਨਹੀਂ ਹੋਈ, ਕਿਉਂਕਿ ਪੰਜਾਬ ਸਰਕਾਰ ਸੈਂਟਰ ਸਰਕਾਰ ਨੂੰ ਸਿੱਧਾ ਚੇਤਾਵਨੀ ਦੇਤੀ ਵੀ ਅਗਰ ਜੇ ਸੁਣਵਾਈ ਬੰਦੀ ਸਿੰਘ ਰਿਹਾ ਨਹੀਂ ਹੁੰਦੇ ਤਾਂ ਵੱਡੇ ਪੱਧਰ ਤੇ ਰੋਸ ਹੋਊ। ਚਲੋ ਜੀ, ਅੱਜ ਦੇ ਜੋ ਵਿਚਾਰ ਆ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।